Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਸਭ ਨੂੰ ਖੁਦਾ ਬਾਪ ਇਸ ਯੋਗਯ ਸਮਝਿਆ ਕਿ ਖੁਦਾ ਅਸੀਂ ਅੱਜ ਇਸ ਸੁੰਦਰ ਅਤੇ ਪਵਿੱਤਰ ਦਿਨ ਨੂੰ ਦੇਖ ਸਕੀਏ। ਮੇਰੇ ਮਹਾਨ ਖੁਦਾ ਬਾਪ, ਅਸੀਂ ਸਭ ਮਿਲ ਕੇ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਖੁਦਾ ਤੁਸੀਂ ਆਪਣੀ ਵੱਡੀ ਦਇਆ ਅਤੇ ਵੱਡੀ ਸਮਰੱਥਾ ਦੇ ਨਾਲ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੇ ਨਾਲ ਇਕੱਠਿਆਂ ਕੀਤਾ, ਸ਼ਾਮਲ ਕੀਤਾ। ਸੱਚਮੁੱਚ ਖੁਦਾ ਬਾਪ, ਤੁਸੀਂ ਅਤਿ ਮਹਾਨ ਪਰਮੇਸ਼ਰ ਹੋ। ਮੇਰੇ ਜ਼ਿੰਦਾ ਪ੍ਰਭੂ, ਤੁਹਾਡੇ ਕੰਮ ਸਾਡਿਆਂ ਜੀਵਨਾਂ ਦੇ ਵਿੱਚ ਬਹੁਤ ਵੱਡੇ ਅਤੇ ਅਦਭੁਤ ਹਨ। ਪ੍ਰਭੂ ਜੀ, ਤੁਸੀਂ ਦਇਆ ਦੇ ਸਾਗਰ ਹੋ। ਖੁਦਾ ਬਾਪ, ਤੁਹਾਡੇ ਅੰਦਰ ਹਮੇਸ਼ਾ ਤੁਹਾਡੇ ਬੱਚਿਆਂ ਦੇ ਪ੍ਰਤੀ ਦਇਆ ਭਰੀ ਰਹਿੰਦੀ ਹੈ। ਪ੍ਰਭੂ ਜੀ, ਤੁਸੀਂ ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦੇ, ਕਦੇ ਵੀ ਸਾਨੂੰ ਅਨਾਥ ਨਹੀਂ ਛੱਡਦੇ। ਹਮੇਸ਼ਾ ਆਪਣੇ ਪਵਿੱਤਰ ਫਤਿਹਮੰਦ ਸੱਜੇ ਹੱਥ ਦੇ ਨਾਲ ਪ੍ਰਭੂ ਜੀ ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਹੋ। ਅੰਧਕਾਰ ਦੀਆਂ ਸਭ ਤਾਕਤਾਂ ਨੂੰ ਪ੍ਰਭੂ ਤੁਸੀਂ ਸਾਡੇ ਰਾਹਾਂ ਦੇ ਵਿੱਚੋਂ ਖਤਮ ਕਰਦੇ ਹੋ। ਮੇਰੇ ਜ਼ਿੰਦਾ ਪ੍ਰਭੂ, ਸੱਚਮੁੱਚ ਤੁਹਾਡਾ ਪਵਿੱਤਰ ਪਾਕ ਕਲਾਮ ਖੁਦਾ ਬਾਪ ਸਾਡੇ ਲਈ ਬਿਆਨ ਕਰਦਾ ਹੈ ਕਿ ਪ੍ਰਭੂ ਤੁਸੀਂ ਸਾਡੇ ਨਾਲ ਬਹੁਤ ਵਧੀਕ ਪ੍ਰੇਮ ਕਰਦੇ ਹੋ। ਮੇਰੇ ਜ਼ਿੰਦਾ ਪ੍ਰਭੂ, ਤੁਹਾਡਾ ਪ੍ਰੇਮ ਨਿਸਵਾਰਥ ਅਤੇ ਸੱਚਾ ਪ੍ਰੇਮ ਹੈ। ਸੱਚਮੁੱਚ ਖੁਦਾ ਬਾਪ, ਅਸੀਂ ਆਪਣੀ ਇੱਛਾ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਇਕੱਠੇ ਨਹੀਂ ਹੋਏ। ਮੇਰੇ ਜ਼ਿੰਦਾ ਪ੍ਰਭੂ, ਇਹ ਤੁਹਾਡਾ ਪ੍ਰੇਮ ਹੀ ਸੀ ਜੋ ਤੁਸੀਂ ਸਾਨੂੰ ਸਭ ਨੂੰ ਵੱਖ-ਵੱਖ ਜਗ੍ਹਾਵਾਂ ਦੇ ਉੱਪਰੋਂ ਲੈ ਕੇ ਆਏ। ਇਸ ਪ੍ਰਾਰਥਨਾ 'ਚ ਪ੍ਰਭੂ ਜੀ ਤੁਸੀਂ ਸਾਨੂੰ ਸ਼ਾਮਲ ਕੀਤਾ ਇੱਕ ਵੱਡੀ ਚੰਗਿਆਈ ਅਤੇ ਵੱਡੀ ਬਰਕਤ ਸਾਨੂੰ ਦੇਣ ਦੇ ਲਈ। ਕਿਉਂ ਜੋ ਮੇਰੇ ਜ਼ਿੰਦਾ ਖੁਦਾ, ਸਾਨੂੰ ਚੰਗਿਆਈ ਅਤੇ ਬਰਕਤਾਂ ਦੇਣ ਵਾਲੇ ਸੱਚੇ ਖੁਦਾ ਤੁਸੀਂ ਹੋ। ਔਰ ਪ੍ਰਭੂ ਜੀ, ਤੁਸੀਂ ਆਪਣੇ ਵਾਅਦਿਆਂ ਦੇ ਸੱਚੇ ਪਰਮੇਸ਼ਰ ਹੋ। ਜੋ ਵੀ ਵਾਅਦੇ ਪ੍ਰਭੂ ਜੀ ਤੁਸੀਂ ਆਪਣੇ ਪਵਿੱਤਰ ਕਲਾਮ 'ਚ ਆਪਣੇ ਬੱਚਿਆਂ ਦੇ ਨਾਲ ਕੀਤੇ ਹਨ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਉਹ ਵਾਅਦੇ ਝੂਠੇ ਵਾਅਦੇ ਨਹੀਂ, ਉਹ ਵਾਅਦੇ ਸੱਚੇ ਵਾਅਦੇ ਹਨ। ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੇਰਾ ਪਵਿੱਤਰ ਆਤਮਾ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦਾ ਹੈ।
ਖੁਦਾ ਬਾਪ, ਅਸੀਂ ਅੱਜ ਵਿਸ਼ਵਾਸ ਕਰਦੇ ਹਾਂ ਕਿ ਤੁਹਾਡਾ ਪਵਿੱਤਰ ਆਤਮਾ ਅੱਜ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ, ਸਾਡੀ ਪ੍ਰਾਰਥਨਾ ਨੂੰ, ਸਾਡੀ ਬੇਨਤੀ ਨੂੰ ਸੁਣ ਕੇ ਪੂਰਿਆਂ ਕਰਨ ਦੇ ਲਈ। ਸੱਚਮੁੱਚ ਖੁਦਾ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੇਟੇ ਅਤੇ ਤੁਹਾਡੀਆਂ ਬੇਟੀਆਂ ਹਮੇਸ਼ਾ ਤੁਹਾਨੂੰ ਹੀ ਪੁਕਾਰਨ। ਤੁਹਾਡੇ ਵਚਨ 'ਚ ਲਿਖਿਆ, ਤੂੰ ਦੁੱਖ ਦੇ ਵੇਲੇ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦੇਵਾਂਗਾ। ਪ੍ਰਭੂ ਜੀ, ਜੋ ਲੋਕ ਦੁੱਖਾਂ ਦੇ ਵਿੱਚ ਆਪਣੀ ਮਦਦ ਅਤੇ ਸਹਾਇਤਾ ਦੇ ਲਈ ਪ੍ਰਭੂ ਤੁਹਾਨੂੰ ਪੁਕਾਰਦੇ ਹਨ, ਤੁਹਾਡੇ ਵਚਨ 'ਚ ਲਿਖਿਆ, ਉਹ ਕਦੇ ਵੀ ਲੱਜਿਆਵਾਨ ਨਹੀਂ ਹੁੰਦੇ, ਉਹ ਲੋਕ ਕਦੇ ਵੀ ਸ਼ਰਮਿੰਦੇ ਨਹੀਂ ਹੁੰਦੇ। ਪ੍ਰਭੂ ਜੀ, ਸੱਚਮੁੱਚ ਤੁਸੀਂ ਉਹਨਾਂ ਦੀ ਪ੍ਰਾਰਥਨਾ ਨੂੰ ਨੇੜੇ ਹੋ ਕੇ ਸੁਣਦੇ ਹੋ, ਕਿਉਂ ਜੋ ਮੇਰੇ ਜ਼ਿੰਦਾ ਪ੍ਰਭੂ ਤੁਸੀਂ ਦੂਰ ਦੇ ਨਹੀਂ, ਤੁਸੀਂ ਨੇੜੇ ਦੇ ਪਰਮੇਸ਼ਵਰ ਜੇ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਤੁਸੀਂ ਕਿਹਾ, ਮੈਂ ਦੁਖੀ ਦੇ ਦੁੱਖ ਨੂੰ ਕਦੇ ਵੀ ਤੁੱਛ ਨਹੀਂ ਜਾਣਦਾ, ਨਾ ਉਹਨਾਂ ਦੇ ਜ਼ਖਮਾਂ ਤੋਂ ਘਿਣ ਕਰਦਾ ਹਾਂ, ਬਲਕਿ ਖੁਦਾ ਤੁਹਾਡਾ ਸਾਮਰਥੀ ਆਤਮਾ ਹਰੇਕ ਦੁੱਖ ਨੂੰ ਸੁੱਖਾਂ ਦੇ ਵਿੱਚ ਬਦਲਣ ਵਾਲਾ ਆਤਮਾ ਹੈ। ਤੁਸੀਂ ਸਾਨੂੰ ਨਰੋਇਆਂ ਕਰਨ ਵਾਲੇ ਜ਼ਿੰਦਾ ਪਰਮੇਸ਼ਰ ਹੋ। ਖੁਦਾ, ਅਸੀਂ ਸਭ ਮਿਲ ਕੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਤੁਸੀਂ ਹਰ ਰੋਜ਼ ਸਾਨੂੰ ਖਾਣ ਦੇ ਲਈ ਭੋਜਨ ਦਿੰਦੇ ਹੋ, ਪਹਿਨਣ ਦੇ ਲਈ ਪ੍ਰਭੂ ਸਾਨੂੰ ਕੱਪੜੇ ਦਿੰਦੇ ਹੋ, ਸੁੰਦਰ ਸਾਹ ਖੁਦਾ ਬਾਪ ਜੋ ਕੇਵਲ ਸਾਨੂੰ ਤੁਹਾਡੇ ਵੱਲੋਂ ਹੀ ਮਿਲਦੇ ਹਨ। ਔਰ ਪ੍ਰਭੂ ਜੀ, ਤੁਸੀਂ ਬੀਤੇ ਸਮੇਂ ਦੇ ਵਿੱਚ ਵੀ ਸਾਨੂੰ ਸੰਭਾਲ ਕੇ ਰੱਖਿਆ, ਸਾਡੇ ਪਰਿਵਾਰ ਨੂੰ ਸੰਭਾਲਿਆ, ਬੱਚਿਆਂ ਨੂੰ ਸੰਭਾਲਿਆ। ਪ੍ਰਭੂ ਜੀ, ਰਾਹਾਂ ਦੇ ਵਿੱਚ ਵੀ ਤੁਸੀਂ ਸਾਡੀ ਮਦਦ ਅਤੇ ਸਹਾਇਤਾ ਕੀਤੀ, ਆਪਣੇ ਸਵਰਗ ਦੂਤਾਂ ਦੇ ਨਾਲ ਪ੍ਰਭੂ ਤੁਸੀਂ ਸਾਡੀ ਅਗਵਾਈ ਕੀਤੀ, ਸਾਡੇ ਉੱਬੜ ਖਾਬੜ ਰਾਹਾਂ ਨੂੰ ਆਪਣੀ ਪਵਿੱਤਰ ਸਾਮਰਥਾ ਦੇ ਦੌਰਾਨ ਪੱਧਰਿਆਂ ਕੀਤਾ। ਔਰ ਮੇਰੇ ਮਹਾਨ ਪ੍ਰਭੂ ਜੀ, ਤੁਸੀਂ ਹਰੇਕ ਬੰਧਨ ਨੂੰ ਤੋੜਿਆ ਮੇਰੇ ਜ਼ਿੰਦਾ ਪ੍ਰਭੂ ਜੀ ਸਾਡੇ ਰਾਹਾਂ ਦੇ ਵਿੱਚੋਂ। ਔਰ ਖੁਦਾ ਬਾਪ, ਤੁਸੀਂ ਰਾਤ ਭਰ ਵੀ ਸਾਨੂੰ ਸੰਭਾਲ ਕੇ ਰੱਖਿਆ, ਮਿੱਠੀ ਅਤੇ ਪਿਆਰੀ ਨੀਂਦ ਦੇ ਕੇ। ਮੇਰੇ ਜ਼ਿੰਦਾ ਪ੍ਰਭੂ, ਅੱਜ ਤੁਸੀਂ ਆਪਣੇ ਵਾਅਦੇ ਦੇ ਅਨੁਸਾਰ ਸਾਨੂੰ ਸਭ ਨੂੰ ਇਸ ਮਿੱਠੀ ਨੀਂਦ ਤੋਂ ਜਗਾਇਆ, ਇਸ ਪਵਿੱਤਰ ਪਾਕ ਦਿਨ ਨੂੰ ਦਿਖਾਇਆ ਪ੍ਰਭੂ, ਜਿਸ ਨੂੰ ਉਤਪਤ ਤੁਸੀਂ ਆਪਣੇ ਸਾਮਰਥੀ ਸ਼ਬਦਾਂ ਦੇ ਦੌਰਾਨ ਕੀਤਾ ਸੀ। ਤੁਹਾਡੇ ਵਚਨ 'ਚ ਲਿਖਿਆ ਹੈ, ਧਰਤੀ ਬੇਡੋਲ ਸੀ, ਸੁੰਜੀ ਸੀ। ਖੁਦਾ ਤੁਸੀਂ ਹੁਕਮ ਦਿੱਤਾ ਕਿ ਚਾਨਣ ਹੋ ਜਾਏ ਇਸ ਧਰਤੀ ਉੱਪਰ, ਪ੍ਰਭੂ ਚਾਨਣ ਹੋਇਆ, ਉਸ ਚਾਨਣ ਨੂੰ ਤੁਸੀਂ ਦਿਨ ਆਖਿਆ। ਤੁਸੀਂ ਆਪਣੇ ਹੁਕਮਾਂ ਦੇ ਨਾਲ ਪਰਮੇਸ਼ਵਰ ਜੀ ਸੱਚਮੁੱਚ ਹਨੇਰੇ ਨੂੰ ਚਾਨਣ ਨਾਲੋਂ ਵੱਖਰਿਆਂ ਕੀਤਾ, ਪਾਣੀਆਂ ਨੂੰ ਇਕੱਠਿਆਂ ਕੀਤਾ, ਧਰਤੀ ਦੇ ਉੱਪਰ ਦਿਖਣ ਵਾਲੀ ਹਰੇਕ ਵਸਤੂ ਨੂੰ, ਜੀਵ ਜੰਤੂ, ਪੰਛੀ, ਪੇੜ, ਫਲ, ਪ੍ਰਭੂ ਜੀ ਸੱਚਮੁੱਚ ਤੁਸੀਂ ਆਪਣੇ ਸ਼ਬਦਾਂ ਦੇ ਦੌਰਾਨ ਇਹਨਾਂ ਨੂੰ ਰਚਿਆ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਔਰ ਖੁਦਾ ਬਾਪ, ਇਸ ਦਿਨ ਦੌਰਾਨ ਅਸੀਂ ਤੁਹਾਡੇ ਸਾਮਰਥੀ ਕੰਮਾਂ ਨੂੰ ਆਪਣੇ ਜੀਵਨ 'ਚ ਪੂਰਾ ਹੁੰਦਾ ਦੇਖ ਰਹੇ ਹਾਂ ਕਿ ਪ੍ਰਭੂ ਜੀ ਤੁਹਾਡਾ ਆਤਮਾ ਅੱਜ ਵੀ ਸਾਡੇ ਜੀਵਨਾਂ ਦੇ ਵਿੱਚ ਕੰਮ ਕਰ ਰਿਹਾ ਹੈ। ਮੇਰੇ ਜ਼ਿੰਦਾ ਪ੍ਰਭੂ, ਬਹੁਤ ਸਾਰੇ ਲੋਕ ਇਸ ਸੁੰਦਰ ਅਤੇ ਪਵਿੱਤਰ ਦਿਨ ਦਾ ਆਨੰਦ ਨਹੀਂ ਮਾਣ ਸਕੇ, ਪਰ ਤੁਸੀਂ ਆਪਣੇ ਬੱਚਿਆਂ ਦੇ ਉੱਪਰ ਆਪਣੀ ਵੱਡੀ ਕਿਰਪਾ ਨੂੰ ਪ੍ਰਗਟ ਕੀਤਾ ਸੀ। ਮਿਲ ਕੇ ਪ੍ਰਭੂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦਾ ਖੁਦਾ, ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ, ਤੂੰ ਮੇਰੀ ਚਟਾਨ ਹੈ। ਪ੍ਰਭੂ ਤੁਸੀਂ ਸਾਡੇ ਮਸਤਕ ਨੂੰ ਹਮੇਸ਼ਾ ਉੱਚਿਆਂ ਕਰਦੇ ਹੋ, ਸਾਨੂੰ ਕਦੇ ਵੀ ਪੂਛ ਨਹੀਂ ਸਿਰ ਠਹਿਰਾਉਂਦੇ ਜੇ।
ਸਭ ਜਾਤੀਆਂ ਦੇ ਨਾਲੋਂ ਪ੍ਰਭੂ ਤੁਸੀਂ ਸਾਨੂੰ ਉੱਚਿਆਂ ਕਰਕੇ ਸਾਡੀ ਸ਼ਰਮਿੰਦਗੀ ਨੂੰ ਸਾਥੋਂ ਦੂਰ ਕਰ ਦਿਓ। ਮੇਰੇ ਮਹਾਨ ਪ੍ਰਭੂ, ਇਹਨਾਂ ਸ਼ਬਦਾਂ ਦੇ ਦੌਰਾਨ ਤੁਹਾਡੇ ਨਾਮ ਦੀ ਜਿੰਨੀ ਵੀ ਮਹਿਮਾ ਜਾਂ ਜਿੰਨੀ ਵੀ ਵਡਿਆਈ ਕੀਤੀ ਜਾਵੇ ਪ੍ਰਭੂ ਜੀ, ਉਹ ਘੱਟ ਹੈ, ਪਰ ਤੁਹਾਡੇ ਉਪਕਾਰ, ਤੁਹਾਡੀ ਦਇਆ ਅਤ ਵਧੀਕ ਹੈ ਸਾਡੇ ਜੀਵਨਾਂ 'ਚ। ਔਰ ਮੇਰੇ ਜ਼ਿੰਦਾ ਖੁਦਾ, ਅਸੀਂ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਹਾਂ ਅਗਰ ਬੀਤੇ ਸਮੇਂ 'ਚ ਪ੍ਰਭੂ ਅਸੀਂ ਤੁਹਾਡੇ ਕਲਾਮ ਦੇ ਵਿਰੁੱਧ ਕਿਸੇ ਤਰ੍ਹਾਂ ਦੀ ਕੋਈ ਬਦੀ, ਕੋਈ ਅਪਰਾਧ ਜਾਂ ਕੋਈ ਗੁਨਾਹ ਕਰ ਬੈਠੇ ਹੋਈਏ ਪ੍ਰਭੂ, ਜਿਸ ਤੋਂ ਅਸੀਂ ਅਣਜਾਣ ਹੋਈਏ। ਤੁਹਾਡੇ ਵਚਨ 'ਚ ਲਿਖਿਆ, ਜੋ ਇਨਸਾਨ ਮੂੰਹ ਤੋਂ ਅੰਗੀਕਾਰ ਕਰਕੇ ਆਪਣੇ ਹਰੇਕ ਪਾਪ ਦਾ ਪਸ਼ਚਾਤਾਪ ਕਰ ਲੈਂਦਾ ਹੈ, ਬੁਰਾਈ ਨੂੰ ਛੱਡ ਦਿੰਦਾ, ਇਕਰਾਰ ਕਰਦੇ ਹਨ ਕਿ ਯੀਸ਼ੂ ਮੇਰੇ ਪ੍ਰਭੂ ਮੇਰੇ ਲਈ ਧਰਤੀ ਉੱਪਰ ਆਏ, ਉਹ ਮੇਰੇ ਲਈ ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਉਹ ਲੋਕ ਉਧਾਰ ਪਾਉਣਗੇ। ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ, ਤੁਸੀਂ ਸਾਡੇ ਲਈ ਧਰਤੀ ਉੱਪਰ ਆਏ, ਤੁਸੀਂ ਸਾਡੇ ਲਈ ਆਪਣੇ ਪਵਿੱਤਰ ਪਾਕ ਲਹੂ ਨੂੰ ਬਹਾਇਆ ਤਾਂ ਜੋ ਸਾਡੀਆਂ ਗਲਤੀਆਂ ਮਾਫ ਹੋ ਸਕਣ। ਤੁਸੀਂ ਸਾਡੇ ਲਈ ਪਰਮੇਸ਼ਵਰ ਜੀ ਸ਼ਰਮਿੰਦਗੀ ਨੂੰ ਝੱਲਿਆ, ਤੁਸੀਂ ਸਾਡੇ ਲਈ ਦੁੱਖਾਂ ਨੂੰ ਉਠਾਇਆ, ਤੁਸੀਂ ਸਾਡੇ ਲਈ ਪ੍ਰਭੂ ਜੀ ਸੱਚਮੁੱਚ ਸਲੀਬ ਨੂੰ ਚੁੱਕਿਆ। ਪਰਮੇਸ਼ਵਰ ਜੀ ਮੇਰੇ ਮਹਾਨ ਖੁਦਾ ਬਾਪ, ਤੁਸੀਂ ਸਾਡੀ ਸ਼ਰਮਿੰਦਗੀ ਨੂੰ ਦੂਰ ਕਰਨ ਦੇ ਲਈ ਖੁਦਾ ਬਾਪ ਸੱਚਮੁੱਚ ਖੁਦ ਸ਼ਰਮਿੰਦਗੀ ਨੂੰ ਝੱਲਿਆ। ਔਰ ਪ੍ਰਭੂ ਜੀ ਤੁਸੀਂ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠ ਕੇ ਸਾਨੂੰ ਨਵਾਂ ਜੀਵਨ ਬਖਸ਼ਿਆ। ਮੇਰੇ ਜ਼ਿੰਦਾ ਪ੍ਰਭੂ ਜੀ, ਇਸ ਜੀਵਨ ਨੂੰ ਅਸੀਂ ਤੁਹਾਡੇ ਸਾਮਰਥੀ ਹੱਥਾਂ 'ਚ ਸੌਂਪਦੇ ਹਾਂ ਪ੍ਰਭੂ ਜੀ। ਪ੍ਰਾਰਥਨਾ ਕਰਦੇ ਹਾਂ ਤੁਹਾਡੇ ਅੱਗੇ ਕਿ ਅਸੀਂ ਦੁਬਾਰਾ ਪਾਪ ਦੀ ਗੁਲਾਮੀ ਦੇ ਵਿੱਚ ਨਾ ਜਾਈਏ। ਜੋ ਲੋਕ ਅਜੇ ਵੀ ਪਾਪ 'ਚ, ਨਸ਼ਿਆਂ 'ਚ, ਵਿਭਿਆਚਾਰੀ 'ਚ, ਬੁਰਿਆਈ ਦੇ ਵਿੱਚ ਫਸੇ ਹੋਏ ਹਨ, ਪ੍ਰਭੂ ਜਿਸ ਤਰ੍ਹਾਂ ਤੁਸੀਂ ਸਾਡੀ ਚੋਣ ਕੀਤੀ, ਸਾਨੂੰ ਚੁਣਿਆ, ਪ੍ਰਾਰਥਨਾ ਕਰਦੇ ਹਾਂ ਤੁਹਾਡੇ ਅੱਗੇ ਕਿ ਧਰਤੀ ਦੇ ਉੱਪਰ ਹਰੇਕ ਜਨ ਤੁਹਾਡੇ ਦੁਆਰਾ ਚੁਣਿਆ ਜਾਵੇ, ਬਚਾਇਆ ਜਾਵੇ। ਔਰ ਪ੍ਰਭੂ ਜੀ ਤੁਸੀਂ ਬਚਾ ਚੁੱਕੇ ਹੋ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਖੁਦਾ ਬਾਪ, ਅਸੀਂ ਸਭ ਮਿਲ ਕੇ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਜੀ, ਜੋ ਵੀ ਲੋਕ ਪੂਰੇ ਵਿਸ਼ਵਾਸ ਦੇ ਦੌਰਾਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ ਜਾਂ ਇਸ ਪ੍ਰਾਰਥਨਾ 'ਚ ਸ਼ਾਮਲ ਹਨ, ਹਰੇਕ ਦੇ ਜੀਵਨ ਦੇ ਲਈ ਪ੍ਰਭੂ ਜੀ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਜੀ, ਤੁਹਾਡਾ ਆਤਮਾ ਇਸ ਪ੍ਰਾਰਥਨਾ ਦੇ ਦੌਰਾਨ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਹਰ ਸ਼ੈਤਾਨੀ ਬੰਧਨ ਨੂੰ, ਹਰ ਸ਼ੈਤਾਨੀ ਜੂਏ ਨੂੰ, ਹਰ ਸ਼ੈਤਾਨੀ ਤਾਕਤਾਂ ਨੂੰ ਖਤਮ ਕਰੇ ਜੋ ਸ਼ੈਤਾਨ ਇਹਨਾਂ ਦੇ ਜੀਵਨ ਦੇ ਵਿੱਚ ਚਾਲਾਂ ਨੂੰ ਚੱਲ ਰਿਹਾ ਸੀ। ਅੱਜ ਯੀਸ਼ੂ ਦੇ ਨਾਮ ਦੇ ਵਿੱਚ ਹਰ ਹਥਿਆਰ ਨਿਕੰਮਾ ਹੋ ਜਾਏ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਤੁਹਾਡੇ ਵਚਨ ਪਹਿਲਾ ਯੂਹੰਨਾ 3:8 ਦੇ ਵਿੱਚ ਲਿਖਿਆ, ਜਿਹੜਾ ਪਾਪ ਕਰਦਾ ਹੈ ਉਹ ਸ਼ੈਤਾਨ ਤੋਂ ਹੈ, ਕਿਉਂਕਿ ਸ਼ੈਤਾਨ ਮੁੱਢੋਂ ਹੀ ਪਾਪ ਕਰਦਾ ਆਇਆ ਹੈ। ਪਰਮੇਸ਼ਵਰ ਦਾ ਪੁੱਤਰ ਇਸ ਲਈ ਪ੍ਰਗਟ ਹੋਇਆ ਕਿ ਸ਼ੈਤਾਨ ਦੇ ਕੰਮਾਂ ਨੂੰ ਨਸ਼ਟ ਕਰੇ। ਮੇਰੇ ਜ਼ਿੰਦਾ ਖੁਦਾ, ਤੁਹਾਡਾ ਵਚਨ ਸਾਨੂੰ ਸਿਖਾਉਂਦਾ ਹੈ ਕਿ ਸੱਚਮੁੱਚ ਹਰ ਇੱਕ ਇਨਸਾਨ ਦੇ ਜੀਵਨ ਦੇ ਵਿੱਚ ਸ਼ੈਤਾਨ ਉਦੋਂ ਕੰਮ ਕਰਦਾ ਹੈ ਜਦੋਂ ਉਹ ਪਾਪ ਦੇ ਵਿੱਚ ਹੁੰਦਾ ਹੈ। ਔਰ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਕਿ ਇਹਨਾਂ ਦੇ ਬੱਚੇ, ਇਹਨਾਂ ਦਾ ਘਰਾਣਾ ਦਾ ਹਰੇਕ ਜਨ ਅੱਜ ਪਾਪ ਤੋਂ ਛੁਟਕਾਰਾ ਪਾਵੇ, ਇਹ ਲੋਕ ਅੱਜ ਪਾਪ ਤੋਂ ਆਜ਼ਾਦ ਹੋ ਜਾਣ, ਤਾਂ ਜੋ ਖੁਦਾ ਬਾਪ ਸ਼ੈਤਾਨ ਇਹਨਾਂ ਦੇ ਜੀਵਨਾਂ ਦੇ ਵਿੱਚ ਇਹਨਾਂ ਨੂੰ ਇਸਤੇਮਾਲ ਨਾ ਕਰ ਸਕੇ। ਔਰ ਮੇਰੇ ਜ਼ਿੰਦਾ ਪਰਮੇਸ਼ਵਰ, ਮੇਰਾ ਵਿਸ਼ਵਾਸ ਹੈ ਤੁਹਾਡਾ ਆਤਮਾ ਅੱਜ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਹਰ ਸ਼ੈਤਾਨੀ ਕੰਮਾਂ ਨੂੰ ਖੁਦਾ ਬਾਪ ਖਤਮ ਕਰੇਗਾ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਤੁਹਾਡੇ ਵਚਨ ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਅਫੀਸੀਆਂ 6 ਦੀ 13 ਦੇ ਵਿੱਚ ਲਿਖਿਆ, ਇਸ ਕਾਰਨ ਤੁਸੀਂ ਪਰਮੇਸ਼ਵਰ ਦੇ ਸਾਰੇ ਸ਼ਸਤਰ ਬਸਤਰ ਲੈ ਲਵੋ ਕਿ ਤੁਸੀਂ ਬੁਰੇ ਦਿਨਾਂ ਵਿੱਚ ਸਾਹਮਣਾ ਕਰ ਸਕੋ ਅਤੇ ਸਭ ਕੁਝ ਮੁਕਾ ਕੇ ਖਲੋ ਸਕੋ। ਪ੍ਰਭੂ ਜੀ, ਹਰੇਕ ਦੇ ਅੰਦਰ ਤੁਹਾਡੇ ਵਚਨ ਕੰਮ ਕਰਨ ਤਾਂ ਜੋ ਸ਼ੈਤਾਨ ਦਾ ਸਾਹਮਣਾ ਕਰ ਸਕਣ, ਕਿਉਂ ਜੋ ਤੁਹਾਡਾ ਵਚਨ ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਹਮੇਸ਼ਾ ਸ਼ੈਤਾਨ ਦਾ ਸਾਹਮਣਾ ਕਰਨਾ ਚਾਹੀਦਾ ਹੈ। ਮੇਰੇ ਜ਼ਿੰਦਾ ਪਰਮੇਸ਼ਰ ਜੀ, ਇਹ ਲੋਕ ਅੱਜ ਤੋਂ ਸਾਹਮਣਾ ਕਰਨ ਵਾਲੇ ਬਣ ਜਾਣ, ਇਹ ਸ਼ੈਤਾਨ ਨੂੰ ਸ਼ਰਮਿੰਦਾ ਕਰਨ ਵਾਲੇ ਬਣ ਜਾਣ। ਤੁਹਾਡੀ ਸਾਮਰਥ ਇਹਨਾਂ ਦੇ ਅੰਦਰ ਅੱਜ ਕੰਮ ਕਰੇ ਯੀਸ਼ੂ ਮਸੀਹ ਦੇ ਜ਼ਿੰਦਾ ਅਤੇ ਸਾਮਰਥੀ ਨਾਮ ਦੇ ਵਿੱਚ। ਔਰ ਪ੍ਰਭੂ ਜੀ, ਸੱਚਮੁੱਚ ਜੋ ਲੋਕ ਸ਼ੈਤਾਨ ਦਾ ਸਾਹਮਣਾ ਕਰਦੇ ਹਨ, ਤੁਹਾਡੇ ਵਚਨ 'ਚ ਲਿਖਿਆ ਸ਼ੈਤਾਨ ਉਹਨਾਂ ਦੇ ਜੀਵਨਾਂ ਦੇ ਵਿੱਚੋਂ ਹਮੇਸ਼ਾ ਸ਼ਰਮਿੰਦਾ ਹੋ ਕੇ ਵਾਪਸ ਜਾਂਦਾ ਹੈ। ਮੇਰੇ ਜ਼ਿੰਦਾ ਪ੍ਰਭੂ, ਤੁਹਾਡੇ ਵਚਨ ਯਸ਼ਾਇਆ 54 ਦੀ 17 ਦੇ ਵਿੱਚ ਲਿਖਿਆ, ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ, ਹਰ ਜੀਭ ਨੂੰ ਜੋ ਤੇਰੇ ਵਿਰੁੱਧ ਨਿਆਂ ਲਈ ਉੱਠੇ ਤੂੰ ਦੋਸ਼ੀ ਠਹਿਰਾਵੇਂਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ ਅਤੇ ਉਹਨਾਂ ਦਾ ਧਰਮ ਮੈਥੋਂ ਹੈ, ਇਹ ਯਹੋਵਾ ਦਾ ਵਾਕ ਹੈ। ਪ੍ਰਭੂ ਜੀ, ਸੱਚਮੁੱਚ ਤੁਸੀਂ ਆਪਣੇ ਬੱਚਿਆਂ ਦੇ ਉੱਪਰ ਉੱਠਣ ਵਾਲੇ ਹਰ ਹਥਿਆਰ ਨੂੰ ਪ੍ਰਭੂ ਜੀ ਨਿਕੰਮਾ ਕਰਨ ਵਾਲੇ ਪਰਮੇਸ਼ਵਰ ਜੀ, ਅੱਜ ਹਰ ਹਥਿਆਰ ਇਹਨਾਂ ਦੇ ਜੀਵਨਾਂ ਦੇ ਵਿੱਚੋਂ, ਇਹਨਾਂ ਦੇ ਬੱਚਿਆਂ ਦੇ ਜੀਵਨਾਂ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ, ਫਾਈਨੈਂਸ ਦੇ ਵਿੱਚੋਂ, ਸਿਹਤ ਦੇ ਵਿੱਚੋਂ ਨਿਕੰਮਿਆ ਹੋ ਚੁੱਕਾ ਹੈ। ਯੀਸ਼ੂ ਦੇ ਨਾਮ 'ਚ ਹਰ ਹਥਿਆਰ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਅੱਜ ਨਿਕੰਮਾ ਹੋ ਚੁੱਕਾ ਹੈ। ਪ੍ਰਭੂ ਜੀ, ਇਹ ਲੋਕ ਅੱਜ ਹਮੇਸ਼ਾ ਹਮੇਸ਼ਾ ਦੇ ਲਈ ਆਜ਼ਾਦ ਹੋ ਚੁੱਕੇ ਹਨ ਹਰ ਸ਼ੈਤਾਨੀ ਬੰਧਨ ਤੋਂ ਯੀਸ਼ੂ ਦੇ ਨਾਮ ਦੇ ਵਿੱਚ। ਕਿਉਂ ਜੋ ਪ੍ਰਭੂ ਜੀ ਸੱਚਮੁੱਚ ਤੁਸੀਂ ਸਾਨੂੰ ਅਧਿਕਾਰ ਦਿੱਤਾ ਹੈ। ਤੁਹਾਡੇ ਵਚਨ ਲੂਕਾ 10 ਦੀ 19 ਦੇ ਵਿੱਚ ਲਿਖਿਆ, ਵੇਖੋ ਮੈਂ ਤੁਹਾਨੂੰ ਸੱਪਾਂ ਅਤੇ ਠੂੰਹਿਆਂ ਦੇ ਲਤਾੜਨ ਦਾ ਔਰ ਵੈਰੀ ਦੀ ਸਾਰੀ ਸ਼ਕਤੀ ਉੱਤੇ ਇਖਤਿਆਰ ਦਿੱਤਾ ਹੈ ਅਤੇ ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਾ ਕਰੇਗੀ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਸੱਪਾਂ ਅਤੇ ਠੂੰਹਿਆਂ ਨੂੰ ਲਤਾੜਨ ਦਾ ਅਧਿਕਾਰ ਦਿੱਤਾ ਹੈ। ਅੱਜ ਉਸ ਅਧਿਕਾਰ ਦੇ ਨਾਲ ਯੀਸ਼ੂ ਦੇ ਨਾਮ 'ਚ ਮੈਂ ਕੁਚਲਦਾ ਹਰੇਕ ਬੰਧਨ ਨੂੰ, ਹਰੇਕ ਨਸ਼ੇ ਦੀ ਸਪਿਰਿਟ ਨੂੰ, ਹਰੇਕ ਕਰਜ਼ੇ ਦੀ ਸਪਿਰਿਟ ਨੂੰ ਯੀਸ਼ੂ ਦੇ ਨਾਮ 'ਚ ਮੈਂ ਕੁਚਲਦਾ ਇਸੇ ਪਲ ਯੀਸ਼ੂ ਦੇ ਨਾਮ ਦੇ ਵਿੱਚ। ਪ੍ਰਭੂ, ਇਹ ਲੋਕ ਅੱਜ ਸ਼ੈਤਾਨੀ ਬੰਧਨ ਤੋਂ ਆਜ਼ਾਦ ਹੋ ਜਾਣ। ਜੋ ਵੀ ਕਰਜ਼ ਇਹਨਾਂ ਦੇ ਘਰਾਂ 'ਚ ਕੰਮ ਕਰਦੇ ਸੀ ਯੀਸ਼ੂ ਦੇ ਨਾਮ 'ਚ ਖਤਮ ਹੋ ਜਾਏ। ਜੋ ਵੀ ਬਿਮਾਰੀਆਂ ਇਹਨਾਂ ਦੇ ਘਰਾਣਿਆਂ 'ਚ ਕੰਮ ਕਰਦੀਆਂ ਸੀ ਯੀਸ਼ੂ ਦੇ ਨਾਮ ਦੇ ਵਿੱਚ ਹਰ ਬਿਮਾਰੀ ਖਤਮ ਹੋ ਜਾਵੇ। ਜੋ ਵੀ ਕਲੇਸ਼ ਪ੍ਰਭੂ ਇਹਨਾਂ ਦੇ ਘਰਾਣਿਆਂ ਦੇ ਅੰਦਰ ਅੱਜ ਕੰਮ ਕਰਦਾ ਸੀ, ਹਰ ਸ਼ੈਤਾਨੀ ਚਾਲ ਯੀਸ਼ੂ ਦੇ ਨਾਮ 'ਚ ਖਤਮ ਹੋ ਜਾਏ। ਮੇਰੇ ਜ਼ਿੰਦਾ ਪਰਮੇਸ਼ਰ ਜੀ, ਸੱਚਮੁੱਚ ਜੋ ਵੀ ਵਿਭਿਆਚਾਰੀ ਇਹਨਾਂ ਦੇ ਜੀਵਨਾਂ 'ਚ ਕੰਮ ਕਰਦੀ ਹੈ, ਯੀਸ਼ੂ ਦੇ ਨਾਮ 'ਚ ਹਰ ਸ਼ੈਤਾਨੀ ਤਾਕਤ ਖਤਮ ਹੋ ਜਾਏ। ਹਰ ਨਸ਼ੇ ਦੀ ਸਪਿਰਿਟ ਨੂੰ ਮੈਂ ਕਮਾਂਡ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਅਤੇ ਸਾਮਰਥੀ ਨਾਮ 'ਚ ਇਹਨਾਂ ਦੇ ਬੱਚਿਆਂ ਨੂੰ ਛੱਡ ਕੇ ਜਾਏ, ਇਹਨਾਂ ਦੇ ਜੀਵਨਾਂ ਦੇ ਵਿੱਚੋਂ ਖਤਮ ਹੋ ਜਾਏ। ਹਰ ਗੰਦੀ ਤਾਕਤ ਨੂੰ ਪ੍ਰਭੂ ਜੀ ਤੁਸੀਂ ਅੱਜ ਖਤਮ ਕਰ ਚੁੱਕੇ ਹੋ। ਮੇਰਾ ਵਿਸ਼ਵਾਸ ਹੈ ਇਹ ਲੋਕ ਅੱਜ ਆਜ਼ਾਦ ਹੋ ਚੁੱਕੇ ਹਨ, ਇਹਨਾਂ ਦੇ ਬੱਚੇ, ਇਹਨਾਂ ਦਾ ਪਰਿਵਾਰ ਦਾ ਹਰੇਕ ਜਨ ਪ੍ਰਭੂ ਤੁਸੀਂ ਅੱਜ ਆਜ਼ਾਦ ਕਰ ਚੁੱਕੇ ਯੀਸ਼ੂ ਦੇ ਨਾਮ ਦੇ ਵਿੱਚ। ਔਰ ਮੇਰੇ ਜ਼ਿੰਦਾ ਪ੍ਰਭੂ, ਜੋ ਲੋਕ ਅੱਜ ਆਮੀਨ ਬੋਲ ਰਹੇ ਹਨ ਜਾਂ ਆਮੀਨ ਲਿਖ ਰਹੇ ਹਨ, ਮੇਰਾ ਵਿਸ਼ਵਾਸ ਹੈ ਉਹ ਹਮੇਸ਼ਾ ਹਮੇਸ਼ਾ ਦੇ ਲਈ ਸ਼ੈਤਾਨੀ ਤਾਕਤਾਂ ਤੋਂ ਆਜ਼ਾਦ ਹੋ ਚੁੱਕੇ ਹਨ। ਸ਼ੈਤਾਨ ਇਹਨਾਂ ਦੇ ਜੀਵਨਾਂ ਦੇ ਵਿੱਚ ਹਾਰ ਚੁੱਕਾ ਯੀਸ਼ੂ ਦੇ ਨਾਮ ਦੇ ਵਿੱਚ। ਔਰ ਪ੍ਰਭੂ ਜੀ, ਜੋ ਲੋਕ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਹਨ, ਤੁਹਾਡੀ ਰਾਜ ਦੀ ਸੇਵਾ ਦੇ ਕੰਮਾਂ ਨੂੰ ਅੱਗੇ ਵਧਾਉਂਦੇ ਹਨ, ਤੁਸੀਂ ਕਿਹਾ ਮਸੀਹ 'ਚ ਕੀਤੀ ਮਿਹਨਤ ਦਾ ਤੁਹਾਡੇ ਪਰਿਵਾਰ ਨੂੰ, ਬੱਚਿਆਂ ਨੂੰ ਫਲ ਮਿਲੇਗਾ। ਇਹਨਾਂ ਦੀ ਕੀਤੀ ਮਿਹਨਤ ਦਾ ਇਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਪ੍ਰਭੂ ਤੁਸੀਂ ਫਲ ਦੇ ਚੁੱਕੇ ਹੋ। ਔਰ ਜੋ ਲੋਕ ਇਸ ਪ੍ਰਾਰਥਨਾ ਦੌਰਾਨ ਆਪਣੀ ਕਮਾਈ ਦੇ ਵਿੱਚੋਂ ਬੀਜ ਨੂੰ, ਦਸਵੰਧ ਨੂੰ ਪ੍ਰਭੂ ਤੁਹਾਡੇ ਰਾਜ ਲਈ, ਤੁਹਾਡੇ ਕੰਮਾਂ ਲਈ ਬੀਜਦੇ ਹਨ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਉਹ ਲੋਕ ਵੱਢਣ ਦੇ ਹੱਕਦਾਰ ਹੁੰਦੇ ਹਨ ਜੋ ਲੋਕ ਬੀਜਦੇ ਹਨ। ਯੀਸ਼ੂ ਦੇ ਨਾਮ ਦੇ ਵਿੱਚ ਪ੍ਰਭੂ ਜੀ, ਤੁਸੀਂ ਦੇਖਿਆ ਬੀਜ ਕਿਸ ਕਮਾਈ ਦੇ ਵਿੱਚੋਂ ਆਇਆ ਔਰ ਕਿਸ ਹੱਥਾਂ ਦੇ ਨਾਲ ਔਰ ਕਿਸ ਮਨ ਦੇ ਨਾਲ ਬੀਜਿਆ ਗਿਆ। ਉਸ ਮਨ ਅੰਦਰ ਬੁੱਧੀ ਸਮਝ ਆਵੇ, ਇਹਨਾਂ ਦੇ ਹੱਥਾਂ ਦੇ ਕੰਮਾਂ ਦੇ ਉੱਪਰ ਬਰਕਤ ਠਹਿਰ ਜਾਏ। ਔਰ ਪ੍ਰਭੂ, ਦੁਸ਼ਟ ਕਦੇ ਵੀ ਨਸ਼ਿਆਂ ਦੇ ਵਿੱਚ, ਫਜ਼ੂਲ ਖਰਚੀਆਂ 'ਚ, ਬਿਮਾਰੀਆਂ 'ਚ ਇਹਨਾਂ ਦੀ ਕਮਾਈ ਨੂੰ ਉਜਾੜ ਨਾ ਸਕੇ। ਔਰ ਇਸ ਬੀਜ ਦੇ ਦੌਰਾਨ ਪ੍ਰਭੂ ਤੁਸੀਂ ਆਪਣੇ ਆਕਾਸ਼ ਦੇ ਖਿੜਕੀਆਂ ਔਰ ਝਰੋਖੇ ਇਹਨਾਂ ਲਈ ਖੋਲ੍ਹ ਚੁੱਕੇ ਹੋ। ਤੁਸੀਂ ਵਾਅਦਾ ਕੀਤਾ ਹੈ, ਤੁਸੀਂ ਕਿਹਾ ਮੈਂ ਇੰਨਾ ਦੇਵਾਂਗਾ ਕਿ ਰੱਖਣ ਦੇ ਲਈ ਜਗ੍ਹਾ ਨਹੀਂ ਹੋਵੇਗੀ। ਇਹ ਵਾਅਦਾ ਪੂਰਾ ਚੁੱਕਾ ਯੀਸ਼ੂ ਦੇ ਨਾਮ 'ਚ। ਔਰ ਪ੍ਰਭੂ, ਜੋ ਲੋਕ ਪੜ੍ਹਾਈ ਲਈ, ਕੰਮਾਂ ਲਈ ਘਰਾਂ ਤੋਂ ਨਿਕਲ ਰਹੇ ਹਨ, ਰਸਤਿਆਂ 'ਚ ਹਨ, ਮੈਂ ਪ੍ਰਾਰਥਨਾ ਕਰਦਾ ਯੀਸ਼ੂ ਦੇ ਨਾਮ 'ਚ ਉਹ ਸਹੀ ਸਲਾਮਤ ਆਪਣੇ ਘਰਾਂ 'ਚ ਵਾਪਸ ਆਉਣ। ਯੀਸ਼ੂ ਮਸੀਹ ਦੇ ਜ਼ਿੰਦਾ ਅਤੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।